ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਨੇ ਜੀ? ਮੈਂ ਆ mrkamaal ਤੇ ਤੁਸੀਂ ਹੈਗੇ ਹੋ ਸਾਡੇ ਨਾਲ। ਜੀ ਹਾਂ, ਅੱਜ ਆਪਾਂ ਪਹੁੰਚੇ ਹਾਂ YPS ਚੌਂਕ ਮੋਹਾਲੀ ਤੇ, ਜਿੱਥੇ ਕਿ ਇੱਕ ਮੋਰਚਾ ਲੱਗਿਆ ਹੋਇਆ, ਪੱਕਾ ਮੋਰਚਾ ਲੱਗਿਆ ਹੋਇਆ, ਬੰਦੀ ਸਿੰਘਾਂ ਦੀ ਰਿਹਾਈ, ਬੇਅਦਬੀ ਦਾ ਮੁੱਦਾ ਤੇ ਹੋਰ ਕੀ ਕੀ ਮੁੱਦੇ ਨੇ, ਆਓ ਆਪਾਂ ਜਾਣਦੇ ਹਾਂ। ਦੇਰ ਨਾ ਕਰਦੇ ਤੁਹਾਨੂੰ ਮੋਰਚੇ ਦੇ ਹਾਲਾਤ ਦਿਖਾਉਂਦੇ ਹਾਂ। ਤੇ ਉਧਰ ਚੰਡੀਗੜ੍ਹ ਵਾਲੀ ਸਾਈਡ ਵੀ ਸੜਕ ਬੰਦ ਕਰ ਦਿੱਤੀ ਗਈ ਹੈ ਤੇ ਇੱਧਰ ਪੰਜਾਬ ਵਾਲੀ ਸਾਈਡ ਵੀ ਬੰਦ ਕਰ ਦਿੱਤੀ ਗਈ ਹੈ। ਆਖਿਰ ਇਹ ਕਿਉਂ ਹੈ ਤੇ ਕਿਹੋ ਜਿਹੇ ਹਾਲਾਤ ਨੇ, ਤਣਾਅਪੂਰਨ ਨੇ ਕਿ ਸੁਖਦ ਨੇ, ਆਓ ਆਪਾਂ ਦੇਖਦੇ ਹਾਂ ਚੱਲ ਕੇ ਤੇ ਦੇਖਦੇ ਹਾਂ ਕਿ ਕੀ ਮੰਗਾਂ ਨੇ, ਉਹਨਾਂ ਦਾ ਹੱਲ ਕਿਉਂ ਨਹੀਂ ਹੋ ਰਿਹਾ। ਕਿ ਇੱਕ ਪਿਛਲੇ ਸਾਲ ਵੀ ਆਪਾਂ ਸੁਣਿਆ ਸੀਗਾ ਕਿ ਫਤਿਹਗੜ੍ਹ ਸਾਹਿਬ ਤੋਂ ਇੱਕ ਲਹਿਰ ਉੱਠੀ ਸੀਗੀ ਤੇ ਚੰਡੀਗੜ੍ਹ ਆਏ ਸੀ ਤੇ ਗਵਰਨਰ ਸਾਹਿਬ ਨਾਲ ਮਿਲੇ ਸੀਗੇ। ਉਦੋਂ ਕਹਿੰਦੇ ਸੀ ਕਿ ਮੰਗਾਂ ਦਾ ਹੱਲ ਹੋ ਗਿਆ ਹੈ, ਪਰ ਇਹ ਹੁਣ ਦੁਬਾਰਾ ਫੇਰ ਕਿਉਂ ਮੋਰਚਾ ਲੱਗਿਆ ਹੈ, ਇਹ ਤਾਂ ਅੰਦਰ ਜਾ ਕੇ ਪਤਾ ਲੱਗੂਗਾ। ਆ ਜਾਓ। ਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡਾ ਨਾਮ ਜਾਣਨਾ ਚਾਹੁੰਦੇ ਹਾਂ, ਜਿਹੜੀ ਤੁਸੀਂ ਇੱਕ ਬੁੱਕ ਲਿਖੀ ਹੈ ਤੇ ਅੱਜ ਚੰਡੀਗੜ੍ਹ ਦੇ ਵਿੱਚ ਆ ਜਿਹੜਾ ਮੋਰਚਾ ਲੱਗਿਆ ਹੋਇਆ ਹੈ, ਇਹਦੇ ਬਾਰੇ ਸਾਨੂੰ ਥੋੜ੍ਹਾ ਜਿਹਾ ਵਿਸਤਾਰ ਦੇ ਵਿੱਚ ਦੱਸੋ ਜੀ।
ਬੇਟਾ ਦੇਖੋ, ਮੋਰਚੇ ਤਾਂ ਲਾਣੇ ਪਏ, ਸਾਨੂੰ ਧੱਕਾ ਕਰ ਰਹੀਆਂ ਸਰਕਾਰਾਂ। ਜਿਵੇਂ ਕਿ ਦੇਖੋ, ਰਾਮ ਰਹੀਮ ਨੂੰ 20 ਸਾਲ ਦੀਆਂ ਦੋ ਸਜ਼ਾ ਹੋਈਆਂ 2003, ਕਿੰਨੀ ਮੁਸ਼ਕਿਲ ਨਾਲ ਫੜੇਗਾ, 40 ਬੰਦਿਆਂ ਦੀ ਮੌਤ ਹੋਈ, ਗੋਲੀ ਚੱਲੀ, ਭਾਰਤ ਦਾ ਨੁਕਸਾਨ ਹੋਇਆ ਪੰਚਕੂਲੇ। ਹਰਿਆਣਾ ਸਰਕਾਰ ਬੀਜੇਪੀ ਨੇ ਉਹਨੂੰ ਫੜਿਆ। ਹੁਣ ਬੀਜੇਪੀ ਨੇ ਉਹਨੂੰ ਛੱਡਤਾ, ਹਰ ਮਹੀਨੇ ਬਾਅਦ ਉਹਨੂੰ ਪਰੋਲ ਦਿੰਦੀ ਹੈ, ਨਜਾਇਜ਼ ਹੈ ਨਾ। ਜੇ ਉਹ ਕੰਜਰ ਨੂੰ ਛੱਡ ਸਕਦੇ, ਇੱਕ ਬਲਾਤਕਾਰੀ ਨੂੰ, ਕਾਤਲ ਨੂੰ, ਸਾਡੀ ਧੀਆਂ ਭੈਣਾਂ ਕਈ ਮਾਰੀਆਂ, ਕਈਆਂ ਦੇ ਰੇਪ ਕਰਕੇ। ਤੇ ਸਾਡੇ ਇੱਕ ਭਰਾ ਨੇ, 9 ਬੰਦੀ ਸਿੱਖਾਂ ਨੇ ਸਜ਼ਾਵਾਂ ਭੁਗਤ ਲਈਆਂ, ਇੰਨੀ ਇੰਨੀ ਦੇਰ ਉਹਨਾਂ ਨੂੰ ਫਾਲਤੂ ਰੱਖਿਆ, 5-5 10-10 ਸਾਲ, ਇਹਦੇ ਕਰਕੇ ਮੋਰਚਾ ਲਾਇਆ ਗਿਆ। ਤੇ ਮੋਰਚਾ ਦੇਖੋ, ਮੈਂ ਤਾਂ ਫਿਰ ਸੈਂਟਰ ਸਰਕਾਰ ਨੂੰ ਵੀ ਲਿਖਿਆ ਵੀ ਜਿੰਨੇ ਵੀ Punjab Haryana High Court, Supreme Court, Delhi Supreme Court, High Court ਵੀ ਤੁਸੀਂ ਜੱਜੋ ਬੋਲੋ ਵੀ ਤੁਹਾਡੇ ਕੋਲ ਕੋਈ ਜਵਾਬ ਹੈ। ਇੱਕ ਬੰਦੇ ਨੇ ਇੰਡੀਆ ਦੇ ਸੰਵਿਧਾਨ ਨੇ, ਇੰਡੀਆ ਦੇ ਕਾਨੂੰਨ ਨੇ ਜੋ ਉਹਨੂੰ ਸਜ਼ਾ ਦਿੱਤੀ ਉਹਨੇ ਭੁਗਤ ਲਈ, ਤੇ ਉਸ ਤੋਂ ਬਾਅਦ ਉਹਨੂੰ ਕਿਉਂ ਛੱਡਿਆ ਜਾਂਦਾ, ਕਾਰਨ ਦੱਸੋ।
ਸੈਂਟਰ ਦੇ ਜਿੰਨੇ ਮੰਤਰੀ ਆ ਉਹਨਾਂ ਨੂੰ ਪੁੱਛਦਾ, ਸੈਂਟਰ ਦਾ ਰਾਸ਼ਟਰਪਤੀ ਆ ਸੈਂਟਰ ਦਾ, ਆਪਣੇ ਇੰਡੀਆ ਦਾ, ਉਹਨੂੰ ਪੁੱਛਦਾ, ਕੋਈ ਜਵਾਬ ਨਹੀਂ। ਪਿਛਲੀ ਵਾਰੀ 20 22 ਜਨਵਰੀ, 11 ਤਰੀਕ, 11 ਜਨਵਰੀ 2022 ਨੂੰ ਫਤਿਹਗੜ੍ਹ ਸਾਹਿਬ ਤੋਂ ਇਹੀ ਬੰਦੀ ਛੋੜ ਅਸੀਂ ਆਏ ਸੀਗੇ।
ਜੀ, ਮੋਰਚਾ ਲੱਗਿਆ ਸੀ।
ਮੋਰਚਾ ਲੱਗਾ ਸੀ। ਚੰਡੀਗੜ੍ਹ ਗਏ, ਇੱਥੇ ਇਸੀ ਜਗ੍ਹਾ ਤੇ ਲੱਗਾ ਸੀ।
ਉਸ ਟਾਈਮ ਦੀਪ ਸਿੱਧੂ ਉਹਨਾਂ ਵੀ ਹੋਏ ਕਰਦੇ ਸੀ।
ਹਾਂਜੀ, ਦੀਪ ਸਿੱਧੂ ਜਿੰਦਾ, ਉਹ ਵੀ ਗਏ ਸਨ। ਇਹਨਾਂ ਨੇ ਚੰਡੀਗੜ੍ਹ ਪ੍ਰਸ਼ਾਸਨ ਨੇ ਸਾਨੂੰ ਕਿਹਾ ਵੀ ਤੁਸੀਂ ਸਾਨੂੰ ਬੈਰੀਕੇਡ ਨਾ ਤੋੜੋ, ਤੁਸੀਂ ਬਹਿ ਜਾਓ, ਅਸੀਂ ਤੁਹਾਡੀ ਗਵਰਨਰ ਨਾਲ ਗੱਲ ਕਰ ਦਿੰਦੇ, ਕੋਈ ਬੰਦੇ ਦਿਓ। 15-20 ਬੰਦੇ ਗਏ, ਗਵਰਨਰ ਨਾਲ ਗੱਲ ਹੋਈ। ਗਵਰਨਰ ਸੁਣ ਕੇ ਬੜਾ ਹੈਰਾਨ ਹੋਇਆ, ਕਹਿੰਦਾ ਮੇਰੇ ਹੱਥ ਆ, ਮੈਂ ਕਰ ਸਕਦਾ, ਪੰਜਾਬ ਦਾ ਗਵਰਨਰ ਆ, ਤੁਸੀਂ ਉਹਨਾਂ ਦੇ ਕਾਗਜ਼ਾਤ ਦਿਓ। ਉਹ ਕਾਗਜ਼ ਦਿੱਤੇ ਰਿਹਾਈ ਦੇ ਕਿ ਜਿੰਨੀ ਉਹਨਾਂ ਨੂੰ ਸਜ਼ਾ ਹੋਈ ਸੀ ਉਹ ਭੁਗਤਣ ਦੇ ਬਾਵਜੂਦ ਉਹ ਦੇ ਦਿੱਤੇ। ਜੋ 3-4 ਦਿਨ ਬਾਅਦ ਗਏ, ਉਹ ਕਹਿੰਦਾ ਮੇਰੀ ਸਰਕਾਰ ਨਹੀਂ ਮੰਨਦੀ ਵੀ ਮੇਰੇ ਹੱਥ ਖੜੇ ਆ। ਦੱਸੋ, ਇੱਕ ਗਵਰਨਰ ਦਾ ਹੀ ਨਹੀਂ ਚੱਲਦੀ, ਫਿਰ ਕੌਣ ਕਰੇਗਾ ਸਾਡਾ? ਫਿਰ ਹੁਣ ਇਹ ਸਾਲ ਹੋ ਗਿਆ, ਕੁਝ ਹੋਰ ਲਾਰੇ ਲਾਉਂਦੇ ਆ, ਆ ਫਿਰ ਮੋਰਚਾ ਲਾਤਾ। ਤੇ ਇਹ ਜਦ ਤੱਕ ਮੋਰਚਾ ਲੱਗਾ ਰਹੂਗਾ, ਜਦ ਤੱਕ ਸਾਡੀਆਂ ਚਾਰ ਮੰਗਾਂ, ਬਰਗਾੜੀ, ਬੇਅਦਬੀ, ਬਹਿਬਲ ਕਲਾਂ ਦੇ ਦੋ ਕਤਲ ਕੀਤੇ ਗਏ ਸ਼ਰੇਆਮ, ਉਹਨਾਂ ਨੂੰ ਸਜ਼ਾਵਾਂ, ਤੇ ਮਹਾਰਾਜ ਦੇ 328 ਸਰੂਪ ਬਾਦਲ ਕੰਜਰ, ਬਾਦਲ ਕਦਾ ਕੰਜਰ ਕਹਾਂ ਮੈਂ ਤੁਹਾਨੂੰ, ਉਸ ਕੰਜਰ ਨੇ ਦੇ ਰਾਜ ਵੇਲੇ ਇਹ ਗਾਇਬ ਹੋਏ, ਹੁਣ ਤੱਕ ਉਹਨਾਂ ਦਾ ਇਨਸਾਫ ਨਹੀਂ ਮਿਲਿਆ। ਬਾਕੀ 9 ਦੇ 9 bandi singh ਜਦ ਤੱਕ ਇਸ ਮੋਰਚੇ ਦੇ ਪੰਡਾਲ 'ਚ ਨਹੀਂ ਆ ਜਾਂਦੇ, ਜਦ ਤੱਕ ਇਹ ਮੋਰਚਾ ਇੱਦਾਂ ਹੀ ਲੱਗੇ ਰਹੇਗਾ। ਜਿਹੜੀ ਮਰਜ਼ੀ ਤੋਪ ਚਲਾਉਣ, ਜਿਹੜੀ ਮਰਜ਼ੀ ਗੋਲੀ ਸੁੱਟਣ, ਬੰਬ ਸੁੱਟਣ, ਅਸੀਂ ਮਰ ਜਾਵਾਂਗੇ ਪਰ ਇਹ ਮੋਰਚਾ ਨਹੀਂ ਚੁੱਕਾਂਗੇ।
ਸੋ ਬਾਈ ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਈ ਜੀ, ਅੱਜ ਇੱਥੇ ਮੋਰਚਾ ਲੱਗਿਆ ਹੋਇਆ ਹੈ, ਆਪਾਂ ਚੰਡੀਗੜ੍ਹ ਦੇ ਬਿਲਕੁਲ ਹੱਦਾਂ ਤੇ ਬੈਠੇ ਹਾਂ।
ਹਾਂਜੀ।
ਤੇ ਕਹਿਣ ਨੂੰ ਤਾਂ ਚੰਡੀਗੜ੍ਹ ਸਾਡੀ ਰਾਜਧਾਨੀ ਹੈ, ਪਰ ਆਪਾਂ ਨੂੰ ਵੜਨ ਨਹੀਂ ਦੇ ਰਹੇ। ਤੇ ਬਾਬਾ ਜੀ, ਇਹ ਕੀ ਮੁੱਦਾ ਹੈ ਸਾਰਾ ਤੇ ਕੀ ਸਾਡੀਆਂ ਡਿਮਾਂਡਾਂ ਨੇ? ਤੇ ਪਹਿਲਾਂ ਵੀ ਇੱਕ ਵਾਰੀ ਆਪਾਂ ਆਏ ਸੀ, ਪਿਛਲੇ ਸਾਲ ਦੀ ਗੱਲ ਹੈ ਜੀ, ਉਦੋਂ ਮੰਗ ਵੀ ਮੰਨ ਵੀ ਲਈਆਂ ਸੀਗੀਆਂ, ਪਰ ਅੱਜ ਫੇਰ ਆ ਕੇ ਇੱਥੇ ਬੈਠਣਾ ਪੈ ਗਿਆ।
ਦੇਖੋ ਜੀ, ਮੁੱਦਾ ਇਹ ਆ ਕਿ ਜਦੋਂ ਵੀ ਸਾਡੇ ਗੁਰੂ ਦਾ ਨਰਾਦਰ ਹੋਇਆ, ਉਦੋਂ ਉਦੋਂ ਅਸੀਂ ਸੰਘਰਸ਼ ਕੀਤਾ ਵਾ। 1978 ਦੇ ਵਿੱਚ ਨਰਕਧਾਰੀ ਜਿਨ੍ਹਾਂ ਨੂੰ ਆਪਾਂ ਕਹਿੰਦਾ, ਉਹਨਾਂ ਨੇ ਗੁਰੂ ਦਾ ਨਰਾਦਰ ਕੀਤਾ, ਗੁਰੂ ਦੀ ਬਰਾਬਰਤਾ ਕਰਨ ਦਾ ਯਤਨ ਕੀਤਾ ਤੇ ਉਦੋਂ ਵੀ ਅਸੀਂ ਸੰਘਰਸ਼ ਕੀਤਾ। ਪਰ ਜਦੋਂ ਜਦੋਂ ਸਿੱਖਾਂ ਨੇ ਸੰਘਰਸ਼ ਕੀਤਾ, ਗੁਰੂ ਦੇ ਗੱਲ ਆਈ, ਉਦੋਂ ਉਦੋਂ ਸਟੇਟ ਨੇ ਉਹਨਾਂ ਜਿਹੜੇ ਗੁਰੂ ਦੀਆਂ ਬੇਅਦਬੀਆਂ ਕਰਦੇ ਰਹੇ, ਉਸ ਵੇਲੇ ਵੀ ਇਹਨਾਂ ਨੇ ਨਰਕਧਾਰੀਆਂ ਦਾ ਸਾਥ ਦਿੱਤਾ, ਉਦੋਂ ਵੀ ਇਹਨਾਂ ਨੇ ਉਹਨਾਂ ਨੂੰ ਸੁਰੱਖਿਅਤ ਕੀਤਾ, ਝੂਠੀਆਂ ਗਵਾਹੀਆਂ ਤੇ ਛੱਡਿਆ। ਤੇ ਇਸ ਕਰਕੇ ਸਟੇਟ ਉਹਨਾਂ ਦਾ ਸਾਥ ਦੇ ਰਹੀ ਆ ਤੇ ਸਟੇਟ ਇਹ ਵੀ ਹੁਣ ਸਾਡੀ ਸਮਝ ਲੇ ਕਿ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਉਦੋਂ ਵੀ ਜੇ ਤੁਸੀਂ ਉਹਨਾਂ ਦਾ ਸਾਥ ਦਿੱਤਾ ਸੀ, ਲਾਲਾ ਜਗਤ ਨਰਾਇਣ ਵਰਗੇ ਅਸੀਂ ਸੋਧੇ, ਜੇ ਅੱਜ ਸਾਨੂੰ ਮੋਰਚੇ ਤੋਂ ਇਨਸਾਫ ਨਹੀਂ ਮਿਲਦਾ ਤੇ ਮੋਰਚਾ ਕਦੇ ਪਿੱਛੇ ਨਹੀਂ ਹਟੂਗਾ, ਕਿਉਂਕਿ ਨੌਜਵਾਨਾਂ ਦੇ ਦਿਲਾਂ ਦੀ ਇਹ ਭਾਵਨਾ ਵਾ ਕਿ ਜੇ ਇਹ ਪਿੱਛੇ ਕਦੇ ਨਹੀਂ ਹਟਣਾ। ਜੇ ਇਹਨੂੰ ਇਨਸਾਫ ਨਹੀਂ ਮਿਲਦਾ, bandi singh ਜਾਂ ਬੇਅਦਬੀ ਦਾ ਇਨਸਾਫ ਨਹੀਂ ਮਿਲਦਾ, ਤੇ ਮੋਰਚਾ ਅੱਗੇ ਵਧੂਗਾ। ਇਹਦੇ ਤੋਂ ਕੋਈ ਹਥਿਆਰਬੰਦ ਲਹਿਰ ਵੀ ਉੱਠ ਸਕਦੀ ਆ, ਕਿਉਂਕਿ ਸਰਕਾਰ ਦੇ ਹੱਥ ਵੱਸ ਹੁੰਦਾ ਕਿ ਉਹਨੇ ਸਾਨੂੰ ਕਿਹੜੇ ਰਾਹ ਤੋਰਨਾ ਹੈ। ਜੇ ਇੱਦਾਂ ਇਨਸਾਫ ਦੇ ਦੂ ਠੀਕ ਆ, ਤੇ ਨਹੀਂ ਤੇ ਸ਼ਸਤਰ ਤੇ ਅਸੀਂ ਫਿਰ ਸਾਡੇ ਗੁਰੂ ਨੇ ਕਿਹਾ ਕਿ ਚੂੰ ਕਰ ਅਜਾ ਮਾਹਿਲ ਤੇ ਦਰਗਜਸਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ, ਫਿਰ ਤਲਵਾਰ ਸਾਡੇ ਕੋਲ ਹਥਿਆਰ ਹੈਗੀ ਆ। ਇਸ ਕਰਕੇ ਸਰਕਾਰ ਨੂੰ ਇਹ ਬੇਨਤੀ ਆ ਕਿ ਤੁਸੀਂ ਸਾਨੂੰ ਤੋਰੋ ਕਿ ਕਿਹੜੇ ਰਾਹ ਤੇ ਤੋਰਨਾ, ਇੱਦਾਂ ਇਨਸਾਫ ਦੇਣਾ ਤੇ ਜਾਂ ਅਸੀਂ ਜਿੱਦਾਂ ਸਾਡੇ ਸੰਤਾਂ ਨੇ ਗੱਲ ਕਹੀ ਸੀ ਕਿ ਜੇ ਤੁਸੀਂ ਇਨਸਾਫ ਨਹੀਂ ਦਿੰਦੇ ਤੇ ਸਾਨੂੰ ਇਨਸਾਫ ਲੈਣਾ ਆਉਂਦਾ ਏ। ਪਹਿਲੀ ਗੱਲ ਤੇ ਇੱਥੇ ਅਸੀਂ ਮੰਗਾਂ ਮੰਗਣ ਨਹੀਂ ਆਏ, ਕਿਉਂਕਿ ਮੰਗਾਂ ਮੰਗਣ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਉਦੋਂ ਅਗਲੇ ਦੀ ਮਰਜ਼ੀ ਹੁੰਦੀ ਆ ਕਿ ਆਪਾਂ ਨੂੰ ਕੋਈ ਦੇਣਾ ਜਾਂ ਨਹੀਂ ਦੇਣਾ। ਅਸੀਂ ਤੇ ਹੱਕ ਲੈਣ ਆਏ ਆ ਤੇ ਲੈ ਕੇ ਜਾਵਾਂਗੇ, ਕਿਉਂਕਿ ਸਾਡੇ ਹੱਕ ਆ। ਤੇ ਸੰਤਾਂ ਨੇ ਵੀ ਕਿਹਾ ਕਿ ਜੇ ਇਨਸਾਫ ਨਹੀਂ ਦਿੰਦੇ ਤੇ ਇਨਸਾਫ ਲੈਣਾ ਆਉਂਦਾ ਏ। ਬਸ ਸੰਤਾਂ ਦੀਆਂ ਗੱਲਾਂ ਤੇ ਹੀ ਨੌਜਵਾਨ ਪਹਿਰਾ ਦੇ ਰਹੇ ਆ ਕਿ ਇਨਸਾਫ ਲੈ ਕੇ ਜਾਣਾ ਵਾ। ਜੇ ਹੁਣ ਇਹ ਸਰਕਾਰ ਵੇਖੇ ਕਿ ਇੱਦਾਂ ਦੇਣਾ ਤੇ ਜਾਂ ਦੂਜੀ ਤਰ੍ਹਾਂ ਦੇਣਾ।
ਬਾਬਾ ਜੀ, ਇਹ ਪਹਿਲਾਂ ਵੀ ਇੱਕ ਵਾਰੀ ਮੋਰਚਾ ਉੱਠਿਆ ਸੀਗਾ ਫਤਿਹਗੜ੍ਹ ਸਾਹਿਬ ਤੋਂ, ਜਦ ਸਾਰੇ ਇਕੱਠੇ ਹੋ ਕੇ ਆਏ ਸੀ, ਤੇ ਆਪਣੇ ਕਿੰਨੇ bandi singh ਨੇ ਤੇ ਕਿੰਨੇ ਕਿੰਨੇ ਸਮੇਂ ਦੀ ਇਹ ਸਜ਼ਾ ਭੁਗਤ ਚੁੱਕੇ ਨੇ ਤੇ ਕਦੋਂ ਤੱਕ ਉਹਨਾਂ ਦੀ ਰਿਹਾਈ ਦਾ ਕਹਿੰਦੇ ਨੇ ਵੀ ਹਾਂ ਕਰ ਦੇਵਾਂਗੇ?
ਦੇਖੋ ਜੀ, ਸਰਕਾਰ ਨੇ ਅੱਜ ਤੱਕ ਲਾਰੇ ਲਾਏ ਆ। 2015 ਦੇ ਵਿੱਚ ਬਰਗਾੜੀ ਤੋਂ ਜਦੋਂ ਦੀਆਂ ਬੇਅਦਬੀਆਂ ਸ਼ੁਰੂ ਹੋਈਆਂ, ਉਦੋਂ ਤੋਂ ਸਰਕਾਰਾਂ ਨੇ ਸਹੁੰਆਂ ਚੁੱਕ ਚੁੱਕ ਕੇ, ਕਿਉਂਕਿ ਇੱਥੇ ਇਕੱਲਾ ਬੰਦੀ ਸਿੰਘਾਂ ਦਾ ਮਸਲਾ ਨਹੀਂ, ਇੱਥੇ ਬੇਅਦਬੀਆਂ ਦਾ ਮਸਲਾ, ਇੱਥੇ 328 ਸਰੂਪਾਂ ਦਾ ਸਾਰੇ ਮਸਲੇ ਆ। ਅੱਜ ਤੱਕ ਸਰਕਾਰ ਨੇ ਝੂਠੀਆਂ ਸਹੁੰਆਂ ਚੁੱਕ ਕੇ ਕੁਰਸੀਆਂ ਤੇ ਕਾਬਜ ਹੋਏ ਆ। ਅੱਜ ਤੱਕ ਉਹਨਾਂ ਨੇ ਲਾਰੇ ਲਾਏ ਆ, ਉਹਨਾਂ ਨੇ ਕੁਝ ਨਹੀਂ ਕੀਤਾ। ਬਾਦਲ ਸਰਕਾਰ ਲਾ ਲਓ, ਉਹ ਵੀ ਅਸੀਂ ਜਦੋਂ ਸਰਕਾਰ ਬਣ ਜੂ ਕਰ ਦਾਂਗੇ, ਕਿਉਂਕਿ ਸਾਰਾ ਕੀਤਾ ਕਰਾਇਆ ਉਹਨਾਂ ਦਾ। ਕਾਂਗਰਸ ਸਰਕਾਰ ਵਾਲੇ ਆ ਕੇ ਝੂਠੀਆਂ ਸਹੁੰਆਂ ਚੁੱਕੀਆਂ ਗੁਟਕਾ ਸਾਹਿਬ ਹੱਥ 'ਚ ਫੜ ਫੜ ਕੇ ਕਿ ਸਾਨੂੰ ਸਾਰਾ ਕੁਝ ਪਤਾ ਵਾ ਕਿਹਨਾਂ ਨੇ ਬੇਅਦਬੀਆਂ ਕਰਾਈਆਂ। ਉਹ ਕਾਬਜ ਹੋਏ ਕੁਰਸੀਆਂ ਤੇ, ਫਿਰ ਕੁਝ ਨਹੀਂ ਬਣਿਆ। ਭਗਵੰਤ ਮਾਨ ਹੋਣੀ ਮੋਰਚਿਆਂ ਦੇ ਵਿੱਚ ਸ਼ਮੂਲੀਅਤ ਕਰਦੇ ਰਹੇ ਜੀ ਸਾਰਾ ਕੁਝ ਕਰ ਦਾਂਗੇ। ਇਹ ਇੱਕ ਝੂਠੇ ਲਾਰੇ ਹੁੰਦੇ ਆ, ਕਿਉਂਕਿ ਸਟੇਟ ਜਿਹੜੀ ਧਿਰ ਸਭ ਕੁਝ ਕਰਾ ਰਹੀ ਆ, ਹੁਣ ਸਟੇਟ ਕਰਾ ਰਹੀ ਆ, ਅੱਗੇ ਜਿੰਨੇ ਵੀ ਭਾਵੇਂ ਜਿਹੜੀ ਮਰਜ਼ੀ ਸਰਕਾਰ ਆ ਜਾਂਦੀ, ਉਹ ਸਟੇਟ ਦੇ ਬੰਦੇ ਆ, ਚਿਹਰੇ ਬਦਲਦੇ ਆ। ਜਦੋਂ ਸਟੇਟ ਨੇ ਸਾਰਾ ਕੁਝ ਕਰਾਇਆ ਵਾ, ਸਟੇਟ ਤੋਂ ਉੱਤੇ ਇੱਕ ਵਰਲਡ ਪੋਲੀਟਿਕਸ ਆ, ਜਿਵੇਂ ਦੀਪ ਬਾਈ ਨਿਊ ਵਰਲਡ ਆਰਡਰ ਦੀ ਗੱਲ ਕਰਦਾ ਹੁੰਦਾ, ਵਰਲਡ ਪੋਲੀਟਿਕਸ ਦੇ ਉੱਤੇ ਵੀ ਕੁਝ ਘਰਾਣੇ ਕਾਬਜ ਆ। ਕਿੱਥੋਂ ਗੱਲ ਚੱਲਣ ਦੀ ਆ, ਕਿੱਥੋਂ ਗੇਮ ਚੱਲਣ ਦੀ ਆ? ਜਦੋਂ ਉਹ ਆਪ ਇਹ ਚੀਜ਼ਾਂ ਕਰਾ ਰਹੇ ਆ ਤੇ ਫਿਰ ਆਪਾਂ ਇਨਸਾਫ ਦੀ ਕੀ ਆਸ ਰੱਖਦੇ ਆ? ਇਹ ਤੇ ਲਾਰੇ ਹੀ ਆ।
ਜੀ ਬਿਲਕੁਲ ਬਾਈ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਗੱਲ ਕੀਤੀ, ਸਮਾਂ ਕੱਢਿਆ। ਤੇ ਬਾਈ ਜੀ, ਤੁਸੀਂ ਕਿੱਥੋਂ ਆਏ ਜੀ ਤੇ ਕਿੰਨੀ ਦੇਰ ਹੋ ਗਈ ਤੁਹਾਨੂੰ ਮੋਰਚੇ ਨਾਲ ਜੁੜੇ ਹੋਏ?
ਮੈਂ ਮੁੰਬਈ ਤੋਂ ਆਇਆ। ਹਾਂਜੀ, ਔਰ ਮੈਨੂੰ ਆ ਕੇ ਇੱਕ ਦਿਨ ਹੋ ਗਿਆ।
ਜੀ।
ਔਰ ਕੀ ਬੋਲ?
ਇਹ ਬਾਈ ਜੀ ਨਾ, ਇਹ ਰਾਤ ਇਹਨਾਂ ਨੇ ਆਪਾਂ ਨੂੰ ਇੰਸਟਾਗ੍ਰਾਮ ਤੇ ਮੈਸੇਜ ਕੀਤਾ ਸੀ, ਇਹ ਸੰਤਾਂ ਦੇ ਬੜੇ ਫੈਨ, ਇਹਨਾਂ ਟੈਟੂ ਬਣਾਇਆ ਨੈਵਰ ਦੂਜਾ ਫੋਰਗੇਟ 1984 ਆਵੇ ਟੈਟੂ ਸਾਰੇ, ਕਿ ਮਤਲਬ ਸੰਤਾਂ ਦੀ ਸੋਚ ਇਹਨਾਂ ਦੇ ਅੰਦਰ ਭਰੀ ਆ। AK-47 ਇਹ ਚੀਜ਼ਾਂ ਇਹਨਾਂ ਨੇ ਬਣਵਾਈਆਂ ਵਾ। ਇਹ ਆਪਾਂ ਨੂੰ ਇਹਨਾਂ ਨੇ ਇੰਸਟਾਗ੍ਰਾਮ ਤੇ ਮੈਸੇਜ ਕੀਤਾ ਕਿ ਬਾਈ ਜੀ, ਮੈਂ ਸੰਘਰਸ਼ ਦੇ ਵਿੱਚ ਸ਼ਾਮਲ ਹੋਣਾ ਚਾਹੁੰਦਾ, ਕੌਮੀ insaaf morcha ਲੱਗਾ ਹੈ। ਤੇ ਰਾਤ ਇਹਨਾਂ ਨੇ ਬੰਬੇ ਤੋਂ ਫਲਾਈਟ ਦੀ ਟਿਕਟ ਕਰਾਈ। ਅੱਗੇ ਇਹਨਾਂ ਨੂੰ ਕੁਝ ਨਹੀਂ ਪਤਾ ਕਿੱਥੇ ਰਹਿਣਾ, ਕੀ ਕਰਨਾ, ਨਹੀਂ ਕਰਨਾ। ਆਪਾਂ ਅੱਗੋਂ ਜਾ ਕੇ ਇਹਨਾਂ ਨੂੰ ਲੈ ਕੇ ਆਏ ਕਿ ਤੁਸੀਂ ਆ ਜਾਓ, ਕੋਈ ਚੱਕਰ ਨਹੀਂ। ਇੰਸਟਾਗ੍ਰਾਮ ਤੇ ਇਹਨਾਂ ਦੀ ਨਾਲ ਮੇਰੀ ਗੱਲ ਹੋਈ ਸੀ ਤੇ ਫਿਰ ਆਪਾਂ ਇਹਨਾਂ ਨੂੰ ਉੱਥੋਂ ਅੱਗੋਂ ਜਾ ਕੇ ਲੈ ਕੇ ਆਏ। ਫਿਰ ਇੱਥੇ ਰਾਤ ਨੂੰ ਇੱਥੇ ਟਰਾਲੀ ਦੇ ਵਿੱਚ ਆਪਣੀ 'ਚ ਰੱਖਿਆ। ਵੀਰ ਨੇ ਕਿਹਾ ਨਾਲ ਆਪਾਂ ਇੱਕ ਗੋਲ ਦਸਤਾਰ ਲੈ ਕੇ ਆਏ, ਕਹਿੰਦੇ ਕਿ ਸਾਨੂੰ ਵੀ ਆਪਣੀ ਤਰ੍ਹਾਂ ਗੋਲ ਦਸਤਾਰ ਸਜਾ ਦਿਓ ਜਿਵੇਂ ਤੁਸੀਂ ਦਸਤਾਰਾਂ ਸਜਾਈਆਂ ਵਾ। ਫਿਰ ਅਸੀਂ ਦਸਤਾਰ ਸਜਾਈ, ਫਿਰ ਬਾਅਦ ਦੇ ਵਿੱਚ ਵੀਰ ਨੂੰ ਪ੍ਰਸ਼ਾਦਾ ਪਾਣੀ ਛਕਿਆ। ਤੇ ਹੁਣ ਆਪਾਂ ਦੱਸ ਰਹੇ ਹਾਂ ਹੌਲੀ ਹੌਲੀ ਕਿ ਕੀ ਇੱਥੋਂ ਦਾ ਇਤਿਹਾਸ ਹੈ, ਕਿਵੇਂ ਸਰਕਾਰਾਂ, ਵੀਰ ਨੂੰ ਸਾਰਾ ਕੁਝ ਪਤਾ ਵਾ ਤੇ ਕਿੱਦਾਂ ਮਤਲਬ ਕਿ ਇਹਨਾਂ ਨੇ ਇਹ ਵੀ ਅੱਗੇ ਗੱਲ ਕੀਤੀ ਕਿ ਜੇ ਅੱਗੇ ਮੇਰੇ ਨਾਲ ਗੱਲ ਕਰ ਰਹੇ ਕਿ ਸਰਸੇ ਵਾਲੇ ਸਾਧ ਨੂੰ ਪੈਰੋਲ ਮਿਲ ਸਕਦੀ, ਸਾਡੇ ਸਿੰਘਾਂ ਨੇ ਤੇ ਸਜ਼ਾ ਭੁਗਤ ਲਈਆਂ, ਉਹਨਾਂ ਨੂੰ ਕਿਉਂ ਨਹੀਂ ਮਤਲਬ ਬਾਹਰ ਕੱਢ ਰਹੇ? ਸਾਰਾ ਪਤਾ ਵਾ। ਹੁਣ ਮਤਲਬ ਕਿ ਵੀਰ ਦੀ ਉਹ ਸੋਚ ਹੈ ਜਿਹੜੀ ਸੰਤਾਂ ਦੀ, ਉਹਨੂੰ ਆਪਾਂ ਅੱਗੇ ਲੈ ਕੇ ਚੱਲਾਂਗੇ। ਆਪਾਂ ਖੰਡੇ ਬਾਟੇ ਦੀ ਪਾਹੁਲ ਵੀ ਛਕਾਵਾਂਗੇ, ਸਿੰਘ ਸਜਾਵਾਂਗੇ ਹੁਣ ਇੱਥੇ।
ਮੌਕੇ ਦੇ ਹਾਲਾਤ ਜੋ ਵੀ ਸੀਗੇ ਤੁਹਾਡੇ ਨਾਲ ਸਾਂਝੇ ਕੀਤੇ, ਬੰਦੀ ਸਿੰਘਾਂ ਦੀ ਰਿਹਾਈ, ਬੇਅਦਬੀ ਦੇ ਮੁੱਦੇ। ਜੀ ਹਾਂ ਦੋਸਤੋ, ਸਾਰੇ ਮੁੱਦੇ ਗਰਮ ਨੇ ਤੇ ਕਿਸੇ ਤੇ ਵੀ ਇਨਸਾਫ ਹੁਣ ਤੱਕ ਨਹੀਂ ਮਿਲਿਆ। ਖੈਰ, ਇਹ ਤਾਂ ਹੁਣ ਅੱਗੇ ਦੇਖਣਾ ਹੋਊਗਾ ਕਿ ਇਨਸਾਫ ਮਿਲਦਾ ਜਾਂ ਨਹੀਂ ਮਿਲਦਾ। ਉਦੋਂ ਤੱਕ ਦੇ ਲਈ ਤੁਸੀਂ ਸਾਡੇ ਨਾਲ ਜੁੜੇ ਰਹੋ, ਹੋਰ ਅਪਡੇਟਸ ਲੈ ਕੇ ਤੁਹਾਡੇ ਨਾਲ ਆਉਂਦੇ ਰਹਾਂਗੇ। ਧੰਨਵਾਦ।